A B N web news, हर रोज एक नई खबर के साथ। Apna Punjab web news, आपका अपना न्यूज़।
ਥਾਣਾ ਫਿਲੋਰ ਐਸ ਐਚ ਓ ਭੂਸ਼ਨ ਕੁਮਾਰ ਦੀ ਪੁਲਿਸ ਪਾਰਟੀ ਵੱਲੋਂ ਗਸ਼ਤ ਕਰਦੇ ਸਮੇਂ ਦੋ ਨਸ਼ਾ ਤਸਕਰਾਂ ਨੂੰ ਕਾਬੂ ਕੀਤਾ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਐਸ ਐਚ ਓ ਭੂਸ਼ਨ ਕੁਮਾਰ ਨੇ ਕਿਹਾ ਕਿ ਸਾਡੀ ਪੁਲਿਸ ਪਾਰਟੀ ਨੇ ਗਸ਼ਤ ਦੌਰਾਨ ਫਿਲੌਰ ਤੇ ਹਿੰਗ ਵਾਲੀ ਚੁੰਗੀ ਜਖੀਰੇ ਕੋਲੋਂ ਦੋ ਵਿਅਕਤੀ ਕਾਬੂ ਕੀਤੇ, ਜਿਨ੍ਹਾਂ ਦੀ ਤਲਾਸ਼ੀ ਲੈਣ ਤੋਂ ਅੱਸੀ ਨਸ਼ੀਲੀ ਗੋਲੀਆਂ ਤੇ ਨੱਬੇ ਨਸ਼ੀਲੇ ਕੈਪਸੂਲ ਬਰਾਮਦ ਕੀਤੇ। ਇਹਨਾਂ ਦੋਨਾਂ ਵਿਅਕਤੀਆਂ ਦੇ ਖਿਲਾਫ ਪਰਚਾ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਇਹ ਹੈ ਰੇਸ਼ਮ ਲਾਲ ਦੀ ਵਿਸ਼ੇਸ਼ ਰਿਪੋਰਟ।
ਅ, ਸਰ, ਤੁਸੀਂ ਕੱਲ ਦੋ ਬੰਦੇ ਕਾਬੂ ਕੀਤੇ ਹੈਗੇ ਆ ਜਿਨ੍ਹਾਂ ਕੋਲੋਂ ਮੈਡੀਕਲ ਨਸ਼ਾ ਤੁਸੀਂ ਕਾਫੀ ਬਰਾਮਦ ਕੀਤਾ ਹੈਗਾ। ਸਰ, ਉਹ ਬੰਦੇ ਕਿੱਥੇ ਦੇ ਰਹਿਣ ਵਾਲੇ ਆ ਔਰ ਕਿੰਨੀ ਉਹਦੇ ਕੋਲੋਂ ਬਰਾਮਦੀ ਹੋਈ ਸਰ?
ਦੇਖੋ ਜੀ, ਦੋ ਜਿਹੜੇ ਬੰਦੇ ਫੜੇ ਸੀਗੇ ਜ਼ਖੀਰਾ ਤੇਂਗ ਦੇ ਲਾਗਿਓਂ, ਉਹ ਉਹਦੇ ਚ ਹੈਗਾ ਇੱਕ ਤਜਿੰਦਰ ਸਿੰਘ ਸਾਨੂੰ ਗੁਰਮੀਤ ਸਿੰਘ ਤੇਂਗ ਦਾ ਸੀਗਾ ਤੇ ਦੂਜਾ ਜਿਹੜਾ ਸੁਰਜੀਤ ਸਿੰਘ ਕਸ਼ਮੀਰ ਸਿੰਘ ਦਾ, ਉਹ ਗੜੇ ਦਾ ਸੀ ਰਹਿਣ ਵਾਲਾ।
ਜੀ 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 ਜੀ
ਇਹਨਾਂ ਕੋਲੋਂ ਅੱਸੀ ਨਸ਼ੀਲੀਆਂ ਗੋਲੀਆਂ ਤੇ ਨੱਬੇ ਕੈਪਸੂਲ ਜਿਹੜੇ ਆ ਉਹ ਬਰਾਮਦ ਹੋਏ ਸੀ।
ਜੀ ਠੀਕ ਹੈ ਸਰ, ਪਹਿਲਾਂ ਦਾ ਪਿਛੋਕੜ ਕੀ ਤਰ੍ਹਾਂ ਦਾ?
ਪਿਛੋਕੜ ਪਹਿਲਾਂ ਅ, ਨਸ਼ਾ ਆਪ ਵੀ ਕਰਦੇ ਨੇ, ਪਰ ਕੋਈ ਮੁਕੱਦਮਾ ਦਰਜ ਨਹੀਂ ਹੈਗਾ।
ਜੀ ਜੀ, ਓਕੇ ਤੇ।
A B N web news, हर रोज एक नई खबर के साथ। Apna Punjab web news, आपका अपना।